ਨਮਸਤੇ। ਅੱਜ ਬਸੰਤ ਪੰਚਮੀ ਦੇ ਮੌਕੇ ਦੇ ਉੱਤੇ ਮੈਂ ਇੱਕ ਆਰਟਵਰਕ ਤਿਆਰ ਕੀਤਾ ਹੈ, ਜੋ ਕਿ ਇੱਕ 6 ਫੁੱਟ ਦੀ ਪਤੰਗ ਦੇ ਉੱਤੇ ਬਣਾਇਆ ਗਿਆ ਹੈ। ਇਹ ਆਰਟਵਰਕ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ, ਜਿਹੜਾ ਲੈਫਟ ਸਾਈਡ ਹੈਗੀ ਆ ਪਤੰਗ ਦੀ, ਉਹਦੇ ਵਿੱਚ ਬੱਚੇ ਜਿਹੜੇ ਹੈਗੇ ਆ, ਉਹ ਪਤੰਗ ਉਡਾਣੀ ਇੰਜੋਏ ਕਰਦੇ ਪਏ ਹੈਗੇ ਆ ਬਸੰਤ ਪੰਚਮੀ ਦੇ ਮੌਕੇ ਦੇ ਉੱਤੇ। ਔਰ ਔਨ the other hand, ਅੱਜ ਦੀ ਡੇਟ ਵਿੱਚ ਜਿੱਦਾਂ ਤੁਸੀਂ ਦੇਖਦੇ ਪਏ ਹੈਗੇ ਹੋ ਕਿ ਚਾਈਨਾ ਡੋਰ, ਜਿਹਨੂੰ ਆਪਾਂ ਗੱਟੂ ਕਹਿੰਦੇ ਹੈਗੇ ਆ, ਉਹਦੇ ਜਿਹੜੇ ਹੈਗੇ ਆ, ਜਿਹੜੇ ਉਹਦੇ ਦੁਸ਼ਪਰਿਣਾਮ ਹੈਗੇ ਆ, ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੈਗੇ ਹੋ ਕਿ ਜਿਹੜੇ ਕਬੂਤਰ ਹੈਗੇ ਆ, ਉਹ ਡੋਰ ਦੇ ਨਾਲ ਫਸ ਕੇ ਉਹ ਮਰ ਜਾਂਦੇ ਹੈਗੇ ਆ, ਠੀਕ ਹੈ। ਔਰ ਜਿੱਦਾਂ ਬੱਚੇ ਹੈਗਾ, ਬੱਚਾ ਪਤੰਗ ਖਿੱਚਦਾ ਪਿਆ ਹੈਗਾ ਔਰ ਇਹ ਇਲੈਕਟ੍ਰਿਕ ਵਾਇਰ ਵਿੱਚ ਫਸ ਕੇ ਬਲਾਸਟ ਵੀ ਹੋ ਸਕਦੀ ਹੈਗੀ ਹੈ। ਇਹਦੇ ਵਿੱਚ ਦੇਖ ਸਕਦੇ ਹੈਗੇ ਹੋ ਕਿ ਬੱਚਾ ਦੌੜਦਾ ਪਿਆ ਹੈਗਾ ਤੇ ਉਹਨੂੰ ਟ੍ਰੈਫਿਕ ਦਾ ਖਿਆਲ ਨਹੀਂ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਕ ਸਕੂਟੀ ਡਰਾਈਵਰ ਜਾ ਰਿਹਾ ਹੈਗਾ, ਜਿਹਦੇ ਗਲੇ ਦੇ ਵਿੱਚ ਚਾਈਨਾ ਡੋਰ ਫਸ ਗਈ ਹੈਗੀ ਆ ਔਰ ਜਿਸ ਨਾਲ ਕੋਈ ਵੱਡੀ ਦੁਰਘਟਨਾ ਵੀ ਹੋ ਸਕਦੀ ਹੈਗੀ ਆ। ਇਹ ਆਰਟਵਰਕ ਦੇ ਥੱਲੇ ਲਿਖਿਆ ਹੈਗਾ, "ਇੰਜੋਏ ਬਸੰਤ ਔਰ ਅਵੋਇਡ ਗੱਟੂ।" Thank you. ਨਮਸਤੇ। ਅੱਜ ਬਸੰਤ ਪੰਚਮੀ ਦੇ ਮੌਕੇ ਦੇ ਉੱਤੇ ਮੈਂ ਇੱਕ ਆਰਟਵਰਕ ਤਿਆਰ ਕੀਤਾ ਹੈ, ਜੋ ਕਿ ਇੱਕ 6 ਫੁੱਟ ਦੀ ਪਤੰਗ ਦੇ ਉੱਤੇ ਬਣਾਇਆ ਗਿਆ ਹੈ। ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਲੈਫਟ ਸਾਈਡ ਤੇ ਤੁਸੀਂ ਜੇ ਪਤੰਗ ਦੇ ਦੇਖੋ ਤੇ ਤੁਹਾਨੂੰ ਬੱਚੇ ਜਿਹੜੇ ਹੈਗੇ ਆ, ਉਹ ਪਤੰਗਬਾਜ਼ੀ ਨੂੰ ਇੰਜੋਏ ਕਰਦੇ ਦਿਖਾਈ ਦੇਣਗੇ। ਔਰ ਜਿਹੜਾ ਰਾਈਟ ਸਾਈਡ ਹੈਗੀ ਹੈ ਪਤੰਗ ਦੀ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਅੱਜ ਕੱਲ੍ਹ ਬੱਚੇ ਪਤੰਗ ਲਈ ਯੂਜ਼ ਕਰਦੇ ਹੈਗੇ ਗੱਟੂ, ਠੀਕ ਹੈ, ਉਹਦੇ ਆਪਾਂ ਜਿਹੜੇ ਦੁਸ਼ਪਰਿਣਾਮ ਹੈਗੇ ਆ, ਉਹ ਦੇਖ ਸਕਦੇ ਹੈਗੇ ਆ। ਔਰ ਜਿਹਦੇ ਵਿੱਚ ਆਪਾਂ ਦੇਖ ਸਕਦੇ ਹੈਗੇ ਆ ਕਿ ਇੱਕ ਬੱਚਾ ਜਿਹੜਾ ਹੈਗਾ, ਉਹ ਪਤੰਗ ਖਿੱਚਦਾ ਪਿਆ ਹੈ ਔਰ ਡੋਰ ਜਿਹੜੀ ਹੈਗੀ ਹੈ, ਇਲੈਕਟ੍ਰਿਕ ਵਾਇਰ ਦੇ ਵਿੱਚ ਉਲਝੀ ਪਈ ਹੈ, ਜਿੰਨਾ ਬਲਾਸਟ ਹੋ ਸਕਦਾ ਹੈ ਔਰ ਬੱਚੇ ਦੇ ਹੱਥ ਨੂੰ ਨੁਕਸਾਨ ਪਹੁੰਚ ਸਕਦਾ ਹੈ। ਔਰ ਜਿਹੜੇ ਕਬੂਤਰ ਹੈਗੇ ਆ, ਹੋਰ ਪੰਛੀ ਹੈਗੇ ਆ, ਉਹ ਚਾਈਨਾ ਡੋਰ ਦੇ ਵਿੱਚ ਉਲਝ ਚੁੱਕੇ ਹੈਗੇ ਆ ਔਰ ਜਿਹਦੇ ਕਰਕੇ ਉਹਨਾਂ ਦੀ ਜਾਨ ਵੀ ਚਲੀ ਜਾਂਦੀ ਹੈ। ਔਰ ਤੁਸੀਂ ਇਹ ਤੋਂ ਅੱਗੇ ਦੇਖੋਗੇ, ਇੱਕ ਸਕੂਟੀ ਡਰਾਈਵਰ ਹੈਗਾ, ਜਿਹਦੇ ਗਲੇ ਦੇ ਵਿੱਚ ਜਿਹੜੀ ਹੈਗੀ ਚਾਈਨਾ ਡੋਰ ਫਸ ਗਈ ਹੈਗੀ ਹੈ, ਜਿਹਦੇ ਕਰਕੇ ਉਹਨੂੰ ਸਵੀਅਰ ਇੰਜਰੀਜ਼ ਹੋ ਸਕਦੀਆਂ ਹੈ ਔਰ ਉਹਦੀ ਜਾਨ ਵੀ ਜਾ ਸਕਦੀ ਹੈ। ਇਹਦੇ ਥੱਲੇ ਮੈਂ ਲਿਖਿਆ ਹੈਗਾ ਕਿ ਇੰਜੋਏ ਬਸੰਤ ਐਂਡ ਅਵੋਇਡ ਗੱਟੂ, ਠੀਕ ਹੈ। ਇਹ ਜਿਹੜਾ ਆਰਟਵਰਕ ਬਣਾ ਕੇ ਮੈਂ ਗੱਟੂ ਨੂੰ ਅਵੋਇਡ ਕਰਨ ਦੀ ਇੱਕ ਮੈਸੇਜ ਦਿੱਤਾ ਹੈ। Thank you.